ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ barkat ਵੀਡੀਓ ਬਾਰੇ। ਸੋ ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਹੀ ਲਿਆ ਹੈ ਕਿ ਵਿੱਕੀ ਦੀ ਕ- ਚੰਗੀ ਕਲਾਸ ਲੱਗੀ ਤੇ ਉਸਦੀ ਮੰਮੀ ਤੇ ਵਿੱਕੀ ਨੇ ਮਾਫੀ ਮੰਗ ਲਈ, ਪਰ ਹੁਣ ਵਿੱਕੀ ਤੇ ਉਸਦੀ ਮੰਮੀ ਕਿਹੜੀ ਚਾਲ ਚੱਲਣਗੇ ਤੇ ਜਾਂ ਉਹ ਬਦਲ ਜਾਣਗੇ, ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਵਿੱਕੀ ਦੀ ਮੰਮੀ ਤੇ ਵਿੱਕੀ ਪ੍ਰੀਤ ਨਾਲ ਉਸ ਟਾਈਮ ਤਾਂ ਬਹੁਤ ਜ਼ਿਆਦਾ ਪਿਆਰ ਨਾਲ ਬੋਲਦੇ ਆ, ਮਾਫੀਆਂ ਮੰਗਦੇ ਆ ਤੇ ਪ੍ਰੀਤ ਵੀ ਸੋਚਦੀ ਆ ਕਿ ਹੁਣ ਇਹ ਬਦਲ ਚੁੱਕੇ ਆ ਤੇ ਪ੍ਰੀਤ ਉਹਨਾਂ ਦੇ ਨਾਲ ਬੜੇ ਵਧੀਆ ਤਰੀਕੇ ਨਾਲ ਵਿਵਹਾਰ ਕਰਦੀ ਆ। ਉਸਨੂੰ ਪਤਾ ਹੈ ਕਿ ਬੜੇ ਪਿਆਰ ਨਾਲ ਬੋਲ ਰਹੇ ਆ ਤੇ ਉਧਰੋਂ ਸੋਨੂ ਜੀਤਾ ਹੋਣਾ ਨਾਲ ਵੀ ਉਹ ਹੁਣ ਸਹੀ ਬੋਲਣ ਲੱਗ ਪਏ ਆ। ਜਿਵੇਂ ਕਿ ਤੁਸੀਂ ਵੇਖਿਆ ਸੀ ਕਿ ਪਹਿਲਾਂ ਤਾਂ ਉਹਨਾਂ ਨੂੰ ਵੇਖਣਾ ਵੀ ਨਹੀਂ ਚਾਹੁੰਦੇ ਸੀ, ਪਰ ਇੱਕਦਮ ਬਦਲਾਅ ਆ ਸਕਦਾ ਹੈ। ਜਿਵੇਂ ਵਿੱਕੀ ਨੂੰ ਕਿੰਨਾ ਗੁੱਸਾ ਚੜ੍ਹ ਰਿਹਾ ਸੀ ਸੋਨੂ ਤੇ, ਤੇ ਹੁਣ ਇੱਕਦਮ ਕਿਵੇਂ ਬਦਲ ਸਕਦਾ ਹੈ। ਤੇ ਉੱਧਰ ਕਵਲ ਹੋਣਾ ਦੇ ਘਰ ਕਲੇਸ਼ ਅਜੇ ਵੀ ਰਹਿੰਦਾ ਹੈ, ਕਿਉਂਕਿ ਪ੍ਰੀਤ ਦੀ ਮੰਮੀ ਜਿਹੜੀਆਂ ਉਸ ਟਾਈਮ ਚਲਾਕੀਆਂ ਕਰਦੀ ਰਹੀ ਸੀ ਘਰ ਜਾ ਕੇ, ਪ੍ਰੀਤ ਦਾ ਡੈਡੀ ਉਸਦੀ ਮੰਮੀ ਦੀ ਚੰਗੀ ਕਲਾਸ ਲਾਉਂਦਾ ਹੈ ਤੇ ਇਹ ਵੀ ਕਹਿੰਦਾ ਹੈ ਕਿ ਸਾਰੇ ਪਵਾੜੇ ਤੇਰੇ ਪਾਏ ਹੋਏ ਸੀ, ਜੇ ਤੂੰ ਇਹ ਸਾਰਾ ਕੁਝ ਨਾ ਕਰਦੀ ਤੇ ਅੱਜ ਇਹ ਨੌਬਤ ਨਹੀਂ ਆਉਣੀ ਸੀ, ਤੇ ਜੇ ਤੂੰ ਹੁਣ ਵੀ ਇਹ ਕੁਝ ਕਰਨੋਂ ਨਾ ਹਟੀ ਤੇ ਅਗਾਂਹ ਆਉਣ ਵਾਲੇ ਟਾਈਮ ਤੂੰ ਸਾਰੇ ਘ ਨੂੰ ਹੀ ਉਜਾੜ ਦੇਵੇਂਗੀ, ਘਰ ਵਿੱਚ ਕਲੇਸ਼ ਪਿਆ ਰਹੇਗਾ ਤੇ ਸਾਰੇ ਵੱਖੋ ਵੱਖ ਹੋ ਜਾਣਗੇ ਤੇ ਤੈਨੂੰ ਵੀ ਮੈਂ ਘਰੋਂ ਕੱਢ ਦੇਣਾ ਹੈ। ਸੋ ਇਹ ਸਾਰੀਆਂ ਗੱਲਾਂ ਹੁੰਦੀਆਂ ਤੇ ਉਹ ਉਸਦੀ ਕਾਫੀ ਬੇਇੱਜ਼ਤੀ ਵੀ ਕਰਦੇ ਨੇ। ਪਹਿਲਾਂ ਤਾਂ ਉਹ ਕਿੰਨਾ ਚਿਰ ਕੁਝ ਬੋਲਦੀ ਨਹੀਂ, ਪਰ ਫਿਰ ਅੱਗੋਂ ਬੋਲਣ ਲੱਗ ਪੈਂਦੀ ਆ ਤੇ ਇਹ ਵੀ ਕਹਿੰਦੀ ਆ ਕਿ ਮੈਂ ਇਹ ਸਾਰਾ ਕੁਝ ਜਾਣ ਕੇ ਨਹੀਂ ਕਰ ਰਹੀ ਸੀ, ਮੈਂ ਆਪਣੀ ਧੀ ਵਾਸਤੇ ਹੀ ਸੋਚ ਰਹੀ ਸੀ ਤੇ ਹਰ ਇੱਕ ਮਾਂ ਆਪਣੀ ਧੀ ਵਾਸਤੇ ਸੋਚਦੀ ਆ। ਤੇ ਪਰ ਉਸ ਕਵਲ ਭਾਜੀ ਸਮਝਾਉਂਦੇ ਆ ਕਿ ਜੇਕਰ ਇੱਦਾਂ ਦੀ ਸੋਚ ਰੱਖਾਂਗੇ ਤੇ ਫਿਰ ਧੀਆਂ ਸੌਖੀਆਂ ਨਹੀਂ ਰਹਿੰਦੀਆਂ। ਜੇ ਤੂੰ ਆਪਣੀ ਧੀ ਨੂੰ ਦੇਣਾ ਹੀ ਚਾਹੁੰਦੀ ਆ ਸਾਰਿਆਂ ਦੀ ਸਹਿਮਤੀ ਨਾਲ ਤੇ ਸਾਰਿਆਂ ਦੇ ਵਿੱਚ ਦਿੱਤਾ ਜਾਵੇ, ਇੱਕ ਤਾਂ ਪਤਾ ਲੱਗੇ ਕਿ ਆਪਾਂ ਕੋਈ ਚੀਜ਼ ਦਿੱਤੀ ਆ, ਉਸਦੇ ਸਹੁਰੇ ਵੀ ਸਾਨ ਚੜਾਉਣ, ਸਹੁਰਿਆਂ ਨੂੰ ਵੀ ਸਾਨ ਚੜ੍ਹੇ। ਪਰ ਉੱਥੇ ਵਿੱਕੀ ਤਾਂ ਅੱਗੋਂ ਸਿੱਧਾ ਹੁਣ ਪ੍ਰੀਤ ਦਾ ਹੀ ਨਾਂ ਲਾ ਰਿਹਾ ਸੀ ਕਿ ਮੈਂ ਤਾਂ ਕੁਝ ਮੰਗਿਆ ਨਹੀਂ, ਸਾਰਾ ਕੁਝ ਪ੍ਰੀਤ ਮੰਗਦੀ ਰਹੀ ਤੇ ਉੱਧਰੋਂ ਤੁਹਾਡਾ ਨਾਂ ਲੱਗ ਗਿਆ। ਤੇ ਜੇ ਇਹੀ ਚੀਜ਼ਾਂ ਤੁਸੀਂ ਸਾਹਮਣੇ ਦਿੱਤੀਆਂ ਹੁੰਦੀਆਂ ਤੇ ਵਿੱਕੀ ਨੂੰ ਗੱਲ ਨਹੀਂ ਸੀ ਆਉਣੀ, ਇਹ ਸਾਰਾ ਕੁਝ ਤੁਸੀਂ ਆਪੇ ਹੀ ਕਰਾਇਆ ਹੈ। ਇਹ ਸਾਰੀਆਂ ਗੱਲਾਂ ਜਦ ਉਹਨੂੰ ਉਸਨੂੰ ਸਮਝਾਉਂਦੇ ਆ ਤੇ ਪਰ ਅੱਗੇ ਨਾਲੋਂ ਉਸਨੂੰ ਥੋੜ੍ਹਾ ਸਮਝ ਵੀ ਲੱਗ ਜਾਂਦੀ ਆ ਤੇ ਫਰਕ ਵੀ ਪੈਂਦਾ ਹੈ। ਤੇ ਕਵਲ ਦੇ ਡੈਡੀ ਨੇ ਤਾਂ ਸ਼ਰੇਆਮ ਧਮਕੀ ਦਿੱਤੀ ਆ ਕਿ ਜੇ ਤੂੰ ਹੁਣ ਕੋਈ ਚੋਰੀ ਕੀਤੀ ਜਾਂ ਘਰੋਂ ਚੀਜ਼ ਦਿੱਤੀ, ਪਤਾ ਲੱਗ ਗਿਆ ਤੇ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਇਸ ਟਾਈਮ ਤਾਂ ਮੈਂ ਤੈਨੂੰ ਮਾਫ ਕਰ ਦਿੱਤਾ, ਪਰ ਅੱਗੇ ਤੋਂ ਨਹੀਂ ਕਰਨਾ। ਉੱਧਰ ਵਿੱਕੀ ਤੇ ਉਸਦੀ ਮੰਮੀ ਦੀਆਂ ਸਾਫ਼ ਚਲਾਕੀਆਂ ਨਜ਼ਰ ਆ ਰਹੀਆਂ, ਜਿਵੇਂ ਕਿ ਪਹਿਲਾਂ ਉਹ ਪ੍ਰੀਤ ਨੂੰ ਬੇਵਕੂਫ ਬਣਾਉਂਦੇ ਸੀ, ਹੁਣ ਵੀ ਉਹ ਸੋਚ ਰੱਖ ਰਹੇ ਆ, ਪਰ ਇਹ ਕਿੰਨਾ ਕੁ ਚਿਰ ਚੱਲੇਗੀ, ਸੋ ਦੇਖਾਂਗੇ ਅੱਗੇ ਕੀ ਹੁੰਦਾ ਹੈ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।